ਸਬਜ਼ੀਆਂ ਦੇ ਰੇਟ ਨੇ ਛੂ ਲਿਆ ਆਸਮਾਨ, ਆਖਿਰ ਹੁਣ ਕਿੱਧਰ ਜਾਵੇਗਾ ਆਮ ਇਨਸਾਨ? ਮਾਰਕੀਟ ਦੇ ਵਿੱਚ ਕਹਿ ਲਓ ਇੱਕਦਮ ਉਛਾਲ ਆਇਆ, ਕਿਵੇਂ ਲੱਗ ਰਿਹਾ? ਅ, ਜੇਬ ਤੇ ਅਸਰ ਪੈ ਰਿਹਾ ਸਿੱਧੇ ਤੌਰ ਤੇ?
ਪੈ ਰਿਹਾ ਅਸਰ, ਪੈ ਰਿਹਾ ਜੀ, ਬਿਲਕੁਲ ਪੈ ਰਿਹਾ।
ਅ, ਬਰਸਾਤ ਦਾ ਮੌਸਮ ਹੈ, ਪਹਾੜਾਂ ਦੇ ਵਿੱਚ ਬਰਸਾਤ ਹੋ ਰਹੀ ਹੈ, ਫਿਰ ਦੁਬਾਰਾ ਜੇਕਰ ਗੱਲ ਕੀਤੀ ਜਾਵੇ ਲੈਂਡ ਸਲਾਈਡਿੰਗ ਵਗੈਰਾ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਸਿੱਧਾ ਸਿੱਧਾ ਅਸਰ ਜਿਹੜਾ ਹੈ ਕਿਤੇ ਨਾ ਕਿਤੇ ਸਬਜ਼ੀਆਂ ਤੇ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ। ਅ, ਗੱਲ ਜੇਕਰ ਟਮਾਟਰ ਦੀ ਕੀਤੀ ਜਾਵੇ ਤਾਂ ਟਮਾਟਰ ਦਾ ਦਾਮ ਜਿਹੜਾ ਹੈ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ। ਕਿੰਨੇ ਰੇਟ ਤੇ ਹੋ ਗਿਆ ਟਮਾਟਰ ਵੈਸੇ?
ਕਰੇਟ ਜੀ ਬਾਰਾਂ ਤੋਂ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ, ਸੋਲਾਂ ਸੌ ਤੱਕ ਵਿਕ ਰਿਹਾ ਜੀ ਕਰੇਟ। ਮੌਸਮ ਦੇ ਹਿਸਾਬ ਨਾਲ ਚੱਲ ਰਿਹਾ, ਉੱਪਰ ਤੇ ਘੱਟ ਆ ਰਿਹਾ ਟਮਾਟਰ, ਉਹਦੇ ਨਾਲ ਫਿਰ ਜ਼ਿਆਦਾ ਤੇਜ਼ ਹੋ ਜਾਂਦਾ ਉਰੇ। ਰੋਡ ਖੁੱਲ ਗਏ ਤਾਂ ਟਮਾਟਰ ਆਣਾ ਸ਼ੁਰੂ ਹੋ ਜਾਏਗਾ, ਮੱਧਾ ਹੋ ਜਾਏਗਾ। ਬਸ ਇਹੀ ਹੈ ਜੀ, ਹੋਰ ਕੁਝ ਨਹੀਂ ਹੈ।
ਮਤਲਬ ਉੱਪਰੋਂ ਮਾਲ ਕਹਿ ਲਓ ਘੱਟ ਆ ਰਿਹਾ।
ਘੱਟ ਆ ਰਿਹਾ ਉੱਪਰ ਤਾਂ ਆਪਕੋ ਪਤਾ ਹੀ ਹੈ, ਲੈਂਡਸਲਾਈਡ ਹੋ ਰਹੀ ਹੈ, ਰਸਤੇ ਬੰਦ ਹੋ ਰਹੇ ਹੈ।
ਸਵਾਲ ਇਹ ਖੜਾ ਹੁੰਦਾ ਕਿ ਹੁਣ ਆਮ ਇਨਸਾਨ ਜਿਹੜਾ ਕਿੱਧਰ ਜਾਏਗਾ, ਕਿਉਂਕਿ ਆਮ ਇਨਸਾਨ ਦੀ ਜੇਬ ਤੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਸਬਜ਼ੀਆਂ ਦੇ ਰੇਟ ਨੇ ਛੂ ਲਿਆ ਆਸਮਾਨ, ਆਖਿਰ ਹੁਣ ਕਿੱਧਰ ਜਾਵੇਗਾ ਆਮ ਇਨਸਾਨ? Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਸਬਜ਼ੀ ਮੰਡੀ ਦੇ ਵਿੱਚ ਸਬਜ਼ੀਆਂ ਦੇ ਰੇਟ ਨੇ ਅਸਮਾਨ ਨੂੰ ਛੂ ਲਿਆ, ਕਿਤੇ ਨਾ ਕਿਤੇ ਸੋਨੇ ਦੇ ਭਾਅ ਵਿਕ ਰਹੇ ਨੇ। ਉੱਥੇ ਹੀ ਟਮਾਟਰ ਜਿਹੜਾ ਕਾਫੀ ਜ਼ਿਆਦਾ ਮਹਿੰਗਾ ਨਜ਼ਰ ਆ ਰਿਹਾ, ਕਿਉਂਕਿ ਜਦੋਂ ਬਰਸਾਤ ਹੁੰਦੀ ਹੈ, ਸਾਉਣ ਦਾ ਮਹੀਨਾ ਹੁੰਦਾ ਹੈ, ਟਮਾਟਰ ਦੇ ਖਰਾਬ ਹੋਣ ਦੇ ਬਹੁਤ ਸਾਰੇ ਚਾਂਸਸ ਹੁੰਦੇ ਨੇ, ਜਿਸ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਟਮਾਟਰ ਜਿਹੜਾ ਹੈ ਅਕਸਰ ਵੱਧ ਗਿਣਤੀ ਦੇ ਵਿੱਚ ਭੇਜਿਆ ਅ, ਭੇਜਿਆ ਜਾਂਦਾ, ਉੱਥੇ ਹੀ ਉਹਦਾ ਰੇਟ ਵੀ ਜਿਹੜਾ ਕਾਫੀ ਜ਼ਿਆਦਾ ਵੱਧ ਜਾਂਦਾ। ਸੋ ਇਹ ਵਕਤ ਅ, ਚੰਡੀਗੜ੍ਹ ਦੀ ਛੱਬੀ ਸੈਕਟਰ ਦੀ ਮਾਰਕੀਟ ਦੇ ਵਿੱਚ ਖੜੇ ਆ, ਦੇਖ ਸਕਦੇ ਹੋ ਇਹ ਪੂਰੀ ਸਬਜ਼ੀ ਮੰਡੀ ਆ। ਇੱਥੇ ਅ, ਗੱਲ ਜੇਕਰ ਟਮਾਟਰ ਦੀ ਕੀਤੀ ਜਾਵੇ ਤਾਂ ਟਮਾਟਰ ਦਾ ਦਾਮ ਜਿਹੜਾ ਆ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ, ਸੌ ਦੇ ਕਰੀਬ ਟਮਾਟਰ ਦਾ ਰੇਟ ਦੱਸਿਆ ਜਾ ਰਿਹਾ। ਹਾਲਾਂਕਿ ਅ, ਗੁਣਵੱਤਾ ਦੇ ਅਨੁਸਾਰ ਇਸ ਦੇ ਰੇਟ ਦੇ ਵਿੱਚ ਘਾਟਾ ਵਾਧਾ ਹੋ ਸਕਦਾ ਹੈ, ਕੋਈ ਅੱਸੀ ਰੁਪਏ ਕਿਲੋ ਦੇ ਹਿਸਾਬ ਨਾਲ ਵੇਚ ਰਿਹਾ ਤੇ ਕੋਈ ਸੌ ਤੋਂ ਪਲੱਸ ਵੀ ਵੇਚ ਰਿਹਾ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਅਮ, ਸ਼ਿਮਲਾ ਮਿਰਚ ਵੀ ਦੱਸੀ ਜਾ ਰਹੀ ਹੈ ਕਿ ਅੱਸੀ ਤੋਂ ਸੌ ਦੇ ਵਿੱਚ ਵੇਚਿਆ ਜਾ ਰਿਹਾ। ਫਲੀਆਂ ਜਿਹੜੀਆਂ ਨੇ ਉਹ ਵੀ ਮਹਿੰਗੀਆਂ ਹੋ ਗਈਆਂ ਨੇ, ਟਿੰਡੇ ਜਿਹੜੇ ਸੀਗੇ ਉਹ ਵੀ ਕਾਫੀ ਜ਼ਿਆਦਾ ਮਹਿੰਗੇ ਹੁੰਦੇ ਹੋਏ ਨਜ਼ਰ ਆਏ ਨੇ। ਸੋ ਬਿਲਕੁਲ ਅ, ਸਵਾਲ ਇਹ ਖੜਾ ਹੁੰਦਾ ਕਿ ਹੁਣ ਆਮ ਇਨਸਾਨ ਜਿਹੜਾ ਕਿੱਧਰ ਜਾਏਗਾ, ਕਿਉਂਕਿ ਆਮ ਇਨਸਾਨ ਦੀ ਜੇਬ ਤੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਟਮਾਟਰ ਜਿਹੜਾ ਆ ਸੋਨੇ ਦੇ ਭਾਅ ਵਿਕ ਰਿਹਾ, ਸੌ ਤੋਂ ਉੱਪਰ ਦਾ ਆંકੜਾ ਦੱਸਿਆ ਜਾ ਰਿਹਾ, ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਸ ਸਮੇਂ ਵੇਚਿਆ ਜਾ ਰਿਹਾ, ਕਿਉਂਕਿ ਅ, ਗੁਣਵੱਤਾ ਦੇ ਅਨੁਸਾਰ ਇਸ ਦੇ ਰੇਟਾਂ ਦੇ ਵਿੱਚ ਘਾਟਾ ਵਾਧਾ ਹੋ ਸਕਦਾ ਹੈ। ਕੋਈ ਅੱਸੀ ਦੇ ਵਿੱਚ ਵੇਚ ਰਿਹਾ, ਕੋਈ ਨੱਬੇ ਦੇ ਵਿੱਚ ਤੇ ਕੋਈ ਸੌ ਤੋਂ ਪਾਰ ਵੀ ਵੇਚ ਰਿਹਾ, ਕਿਉਂਕਿ ਅ, ਸਾਉਣ ਦਾ ਮਹੀਨਾ ਚੱਲ ਰਿਹਾ, ਸੀਜ਼ਨ ਹੈ ਬਰਸਾਤਾਂ ਦਾ, ਤੇ ਅਜਿਹੀ ਸਥਿਤੀ ਦੇ ਵਿੱਚ ਟਮਾਟਰਾਂ ਦੇ ਖਰਾਬ ਹੋਣ ਦੀ ਸਥਿਤੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਮੰਡੀ ਵਾਲੇ ਵੀ ਲਗਾਤਾਰ ਕਹਿ ਰਹੇ ਨੇ ਕਿ ਜਿੱਧਰੋਂ ਸਬਜ਼ੀਆਂ ਆਉਂਦੀਆਂ ਨੇ ਪਹਾੜਾਂ ਵੱਲ ਤੋਂ, ਉੱਧਰ ਵੀ ਜਿਹੜੀ ਹੈ ਸਬਜ਼ੀ ਇਸ ਵਕਤ ਨਹੀਂ ਆ ਰਹੀ। ਸੋ ਬਿਲਕੁਲ ਅ, ਮੰਡੀ ਦੇ ਕੁਝ ਕਰਮਚਾਰੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕਿ ਕਿਹੜੇ ਰੇਟ ਦੇ ਉੱਤੇ ਟਮਾਟਰ ਜਿਹੜਾ ਆ ਇੱਥੇ ਵੇਚਿਆ ਜਾ ਰਿਹਾ। ਸੋ ਭਾਜੀ, ਕਿੰਨੇ ਰੇਟ ਤੇ ਹੋ ਗਿਆ ਟਮਾਟਰ ਇਸ ਵਕਤ?
ਕਰੇਟ ਜੀ ਬਾਰਾਂ ਤੋਂ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ, ਸੋਲਾਂ ਸੌ ਤੱਕ ਵਿਕ ਰਿਹਾ ਜੀ ਕਰੇਟ।
ਠੀਕ ਹੈ।
ਹਾਂਜੀ।
ਤੇ ਜੇਕਰ ਅ, ਪ੍ਰਤੀ ਕਿਲੋ ਦੇ ਹਿਸਾਬ ਨਾਲ ਜੇਕਰ ਗੱਲ ਕੀਤੀ ਜਾਵੇ, ਕਿਉਂਕਿ
ਨਹੀਂ, ਉਰੇ ਪ੍ਰਤੀ ਕਿਲੋ ਹਿਸਾਬ ਸੇ ਨਹੀਂ ਵਿਕਦਾ ਜੀ, ਉਰੇ ਕਰੇਟ ਹੀ ਵਿਕਦਾ ਜੀ।
ਹਾਂ, ਨਹੀਂ, ਜੇਕਰ ਅ, ਕਿਲੋ ਦੇ ਹਿਸਾਬ ਨਾਲ ਬਾਹਰ ਅ, ਜੋ ਰੇਟ ਚੱਲ ਰਿਹਾ ਉਹਦੇ ਮੁਤਾਬਿਕ ਕਿੰਨੇ ਚ ਵੇਚਿਆ ਜਾ ਰਿਹਾ?
पचास से लेकर सत्तर अस्सी रुपए तक।
ਅੱਸੀ ਨੱਬੇ ਤੱਕ ਜਾ ਰਿਹਾ ਤੇ ਗੁਣਵੱਤਾ ਦੇ ਅਨੁਸਾਰ ਕਹਿ ਲਓ ਘੱਟ ਵੱਧ ਵੀ ਹੋ ਸਕਦਾ ਹੈ।
ਹਾਂ ਹਾਂ, ਘੱਟ ਵੱਧ ਹੋ ਹੀ ਸਕਦਾ ਜੀ।
ਹਾਂ
ਜਿਸਦਾ ਕੋਈ ਲੋ ਲੋਐਸਟ ਕੁਆਲਿਟੀ ਹੈ, ਉਹ ਘੱਟ ਵੀ ਹੋ ਸਕਦਾ, ਜਿਹੜੀ ਹਾਈਐਸਟ ਹੈ ਉਹ ਬੜੀਆ ਵੇਚੇਗਾ ਜੀ, ਉਸ ਦੇ ਉੱਪਰ ਵੀ ਚਲੇਗਾ।
ਹਾਂ, ਠੀਕ ਹੈ।
ਹਾਂਜੀ, ਬਾਕੀ ਮੌਸਮ ਦੇ ਹਿਸਾਬ ਨਾਲ ਚੱਲ ਰਿਹਾ। ਉੱਪਰ ਤੇ ਘੱਟ ਆ ਟਮਾਟਰ, ਉਹਦੇ ਨਾਲ ਫਿਰ ਜ਼ਿਆਦਾ ਤੇਜ਼ ਹੋ ਜਾਂਦਾ ਉਰੇ। ਜੇ ਉੱਪਰ ਰੋਡ ਖੁੱਲ ਗਏ ਤਾਂ ਟਮਾਟਰ ਆਣਾ ਸ਼ੁਰੂ ਹੋ ਜਾਏਗਾ, ਮੱਧਾ ਹੋ ਜਾਏਗਾ। ਬਸ ਇਹੀ ਹੈ ਜੀ, ਹੋਰ ਕੁਝ ਨਹੀਂ ਹੈ।
ਮਤਲਬ ਉੱਪਰੋਂ ਮਾਲ ਕਹਿ ਲਓ ਘੱਟ ਆ ਰਿਹਾ ਇਸ ਵਾਰ।
ਘੱਟ ਆ ਰਿਹਾ ਉੱਪਰ ਤਾਂ ਆਪਕੋ ਪਤਾ ਹੀ ਹੈ, ਲੈਂਡਸਲਾਈਡ ਹੋ ਰਹੀ ਹੈ, ਰਸਤੇ ਬੰਦ ਹੋ ਰਹੇ ਹੈ, ਬੁਰਾ ਹਾਲ ਹੈ ਉੱਪਰ। ਉੱਪਰ ਤੇ ਇੱਕ ਦੋ ਗੱਡੀ ਨਿਕਲਦੀ ਹੈ, ਨੀਚੇ ਖਾਣੇ ਵਾਲੇ ਬਹੁਤ ਹੈ। ਇਹ ਵੀ ਦੇਖੋ ਤੁਸੀਂ ਵੀ ਉਸ ਹਿਸਾਬ ਨਾਲ ਬੰਦਾ ਆੜਤੀ ਵੇਚਦਾ ਹੈ ਔਰ ਅੱਗੇ ਜਿਹੜੇ ਤੇਜ਼ ਮਿਲਦਾ ਇਹਨਾਂ ਨੂੰ, ਉਸ ਹਿਸਾਬ ਨਾਲ ਵੀ ਕਾਰਜਕ੍ਰਮ ਅੱਗੇ ਚੱਲਿਆ ਰਹਿੰਦਾ ਹੈ।
ਸੋ ਬਿਲਕੁਲ ਤੁਸੀਂ ਸੁਣ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਣਵੱਤਾ ਦੇ ਅਨੁਸਾਰ ਜਿਹੜਾ ਆ ਮਾਰਕੀਟ ਦੇ ਵਿੱਚ ਟਮਾਟਰ ਚੱਲ ਰਿਹਾ, ਕੋਈ ਪੰਜਾਹ ਤੋਂ ਲੈ ਕੇ ਸੌ ਰੁਪਏ ਤੱਕ ਵੀ ਵੇਚਿਆ ਜਾ ਰਿਹਾ। ਤਾਂ ਅ, ਕਹਿ ਲਓ ਮੰਡੀ ਦੇ ਵਿੱਚ ਇੱਕਦਮ ਉਛਾਲ ਆਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਅ, ਬਰਸਾਤ ਦਾ ਮੌਸਮ ਹੈ, ਪਹਾੜਾਂ ਦੇ ਵਿੱਚ ਬਰਸਾਤ ਹੋ ਰਹੀ ਹੈ, ਫਿਰ ਦੁਬਾਰਾ ਜੇਕਰ ਗੱਲ ਕੀਤੀ ਜਾਵੇ ਲੈਂਡ ਸਲਾਈਡਿੰਗ ਵਗੈਰਾ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਸਿੱਧਾ ਸਿੱਧਾ ਅਸਰ ਜਿਹੜਾ ਆ ਕਿਤੇ ਨਾ ਕਿਤੇ ਸਬਜ਼ੀਆਂ ਤੇ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ। ਤਾਂ ਟਮਾਟਰ ਮਹਿੰਗੇ ਹੋਏ ਨੇ, ਸ਼ਿਮਲਾ ਮਿਰਚ ਵੀ ਮਹਿੰਗੀ ਹੋਈ ਹੈ, ਫਲੀਆਂ ਮਹਿੰਗੀਆਂ ਹੋਈਆਂ ਨੇ, ਅ, ਟਿੰਡੇ ਵਗੈਰਾ ਵੀ ਮਹਿੰਗੇ ਹੋਏ ਨੇ ਤੇ ਅਦਰਕ ਵਗੈਰਾ ਜੋ ਸੀਗਾ ਉਸ ਦਾ ਰੇਟ ਤਾਂ ਪਹਿਲਾਂ ਹੀ ਅਸਮਾਨ ਨੂੰ ਛੂਹਿਆ ਹੋਇਆ ਸੀ। ਉਹਨਾਂ ਦੇ ਨਾਲ ਨਾਲ ਹੁਣ ਜੇਕਰ ਟਮਾਟਰ ਤੇ ਬਾਕੀ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਲਗਭਗ ਮਹਿੰਗੇ ਹੁੰਦੇ ਹੋਏ ਨਜ਼ਰ ਆਏ ਨੇ। ਸੋ ਬਿਲਕੁਲ ਅ, ਸਾਡੇ ਨਾਲ ਨੇ ਭਾਜੀ, ਟਮਾਟਰ ਦਾ ਰੇਟ ਕੀ ਚੱਲ ਰਿਹਾ ਸੀ?
टमाटर सौ रुपये चल रहा है जी।
ਸੌ ਰੁਪਏ ਚੱਲ ਰਿਹਾ। ਤੇ ਜੇਕਰ ਸ਼ਿਮਲਾ ਮਿਰਚ ਦੀ ਗੱਲ ਕੀਤੀ ਜਾਵੇ?
हाँ जी। शिमला मिर्च भी सौ चल रहा है, नब्बे सौ, नब्बे सौ।
ਹਾਂ, ਟਿੰਡੇ ਹੋ ਗਏ?
टिंडा एक सौ बीस का।
ਟਿੰਡਾ ਇੱਕ ਸੌ ਵੀਹ ਚੱਲ ਰਿਹਾ, ਮਤਲਬ ਮਾਰਕੀਟ ਦੇ ਵਿੱਚ ਉਛਾਲ ਆਇਆ ਕਹਿ ਲਓ ਇੱਕਦਮ, ਅ, ਕਿਉਂਕਿ ਪਿੱਛੋਂ ਮਾਲ ਨਹੀਂ ਆ ਰਿਹਾ।
उछाल, पूरा उछाल है जी। पीछे से माल नहीं है, बरसात के कारण है जी।
ਅੱਛਾ ਅੱਛਾ, ਉਹਦੇ ਕਰਕੇ ਦਿੱਕਤ ਆ ਰਹੀ ਹੈ ਕਹਿ ਦੋ।
हाँ जी, हाँ जी।
ਲੋਕਾਂ ਨੂੰ ਵੀ ਦਿੱਕਤ ਹੈ ਕਿ ਤੁਹਾਨੂੰ ਵੀ ਪਿੱਛੋਂ ਮਹਿੰਗਾ ਮਿਲਦਾ ਹੋਊਗਾ,
हाँ जी, हाँ जी, लोगों को दिक्कत है, हमारे को भी दिक्कत है।
ਲੋਕ ਫਿਰ ਘੱਟ ਖਰੀਦਦੇ ਹੋਣਗੇ, ਪਰੇਸ਼ਾਨੀ ਆਉਂਦੀ ਹੈ ਨਾ ਕਿਤੇ ਨਾ ਕਿਤੇ।
बहुत परेशानी है भाई साहब।
ਹੂੰ ਸੋ ਬਿਲਕੁਲ ਤੁਸੀਂ ਸੁਣ ਸਕਦੇ ਹੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਪਿੱਛੋਂ ਅ, ਸਬਜ਼ੀ ਦਾ ਮਾਲ ਜਿਹੜਾ ਆ ਨਹੀਂ ਆ ਰਿਹਾ, ਕਿਉਂਕਿ ਅ, ਹਿਮਾਚਲ ਦੇ ਵਿੱਚ ਮੀਂਹ ਜਿਹੜਾ ਕਾਫੀ ਜ਼ਿਆਦਾ ਪੈ ਰਿਹਾ, ਲੈਂਡ ਸਲਾਈਡਿੰਗ ਹੋ ਰਹੀ ਹੈ, ਜਿਸ ਦੇ ਕਾਰਨ ਇੰਪੋਰਟ ਐਕਸਪੋਰਟ ਦੇ ਵਿੱਚ ਵੀ ਕਾਫੀ ਜ਼ਿਆਦਾ ਸਮੱਸਿਆ ਜਿਹੜੀ ਆ ਰਹੀ ਹੈ, ਜਿਸ ਦੇ ਕਾਰਨ ਕਿਤੇ ਨਾ ਕਿਤੇ ਰੇਟਾਂ ਦੇ ਵਿੱਚ ਵੀ ਉਛਾਲ ਆਇਆ। ਟਮਾਟਰ ਜਿਵੇਂ ਭਾਜੀ ਨੇ ਦੱਸਿਆ ਕਿ ਸੌ ਤੋਂ ਪਲੱਸ ਚੱਲ ਰਿਹਾ, ਟਿੰਡੇ ਜਿਹੜੇ ਨੇ ਇੱਕ ਸੌ ਵੀਹ ਤੇ ਚੱਲ ਰਹੇ ਨੇ ਤੇ ਇਸ ਦੇ ਨਾਲ ਹੀ ਸ਼ਿਮਲਾ ਮਿਰਚ ਵੀ ਜਿਹੜੀ ਹੈ ਸੌ ਦੇ ਪਾਰ ਬੋਲ ਰਹੀ ਹੈ ਤੇ ਕਈ ਹੋਰ ਫਲੀਆਂ ਹੋ ਗਈਆਂ, ਹੋਰ ਸਬਜ਼ੀਆਂ ਸੀਗੀਆਂ, ਉਹ ਵੀ ਇਸ ਸਮੇਂ ਜਿਹੜੀਆਂ ਨੇ ਅ, ਕਾਫੀ ਜ਼ਿਆਦਾ ਮਹਿੰਗੀਆਂ ਚੱਲ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਸਵਾਲ ਇਹ ਖੜਾ ਹੁੰਦਾ ਹੈ ਕਿ ਲੋਕ ਜਿਹੜੇ ਨੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਿੱਛੋਂ ਮਾਲ ਨਹੀਂ ਆ ਰਿਹਾ, ਜਿਸ ਦੇ ਕਾਰਨ ਇਹ ਜਿਹੜੇ ਸਬਜ਼ੀ ਵਾਲੇ ਵੈਂਡਰਸ ਨੇ ਇਹਨਾਂ ਨੂੰ ਵੀ ਮਾਲ ਜਿਹੜਾ ਆ ਮਹਿੰਗੇ ਰੇਟ ਤੇ ਮਿਲ ਰਿਹਾ ਹੈ, ਜਿਸ ਦੇ ਕਾਰਨ ਇਹਨਾਂ ਨੂੰ ਮਾਲ ਅੱਗੇ ਵੀ ਜਿਹੜਾ ਆ ਮਹਿੰਗੇ ਦਾਮ ਤੇ ਵੇਚਣਾ ਪੈ ਰਿਹਾ। ਸੋ ਕਿਤੇ ਨਾ ਕਿਤੇ ਵੱਡੀ ਪਰੇਸ਼ਾਨੀ ਹੈ ਮੌਸਮ ਦੇ ਕਾਰਨ ਕਹਿ ਲਓ ਕਿ ਲੋਕਾਂ ਨੂੰ ਜੇਬਾਂ ਖਾਲੀਆਂ ਹੋ ਰਹੀਆਂ ਨੇ ਉਹਨਾਂ ਦੀਆਂ, ਤੇ ਉਹੀ ਚੀਜ਼ ਹੈ ਵੀ ਕਿਤੇ ਨਾ ਕਿਤੇ ਦੇਖਣਾ ਪੈ ਰਿਹਾ ਇਹ ਸਾਰਾ ਕੁਝ ਵੀ। ਮਾਲ ਜਿਹੜਾ ਆ ਕਾਫੀ ਜ਼ਿਆਦਾ ਮਹਿੰਗਾ ਚੱਲ ਰਿਹਾ ਤੇ ਉਹਦੇ ਕਰਕੇ ਉਹਦੇ ਕਰਕੇ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਆ ਉਹ ਕਰਨਾ ਪੈ ਰਿਹਾ। ਬਾਈ, ਸਬਜ਼ੀ ਖਰੀਦਣੇ ਆਏ ਹੋ?
नहीं भाई, मैं बेच रहा हूँ।
हैं?
बेच रहा हूँ।
बेच रहे हो। टमाटर का रेट क्या हो गया?
वो बता।
टमाटर का रेट क्या हो गया भाई? ਸੌ ਰੁਪਏ ਕਿਲੋ ਹੋ ਗਿਆ। ਤੇ ਟਮਾਟਰ ਦਾ ਰੇਟ ਵੀ ਬਿਲਕੁਲ ਉਹ ਅ, ਗਾਹਕ ਸਾਡੇ ਨਾਲ ਨੇ, ਦੇਖਾਂਗੇ ਆਪਾਂ ਕਿ ਅ, ਭਾਜੀ, ਸਬਜ਼ੀ ਖਰੀਦਣ ਆਏ ਹੋ ਤੁਸੀਂ?
ਹਾਂਜੀ, ਖਰੀਦਣਾ ਜੀ।
ਤੇ ਮਾਰਕੀਟ ਦੇ ਵਿੱਚ ਕਹਿ ਲਓ ਇੱਕਦਮ ਉਛਾਲ ਆਇਆ, ਕਿਵੇਂ ਲੱਗ ਰਿਹਾ? ਅ, ਜੇਬ ਤੇ ਅਸਰ ਪੈ ਰਿਹਾ ਸਿੱਧੇ ਤੌਰ ਤੇ?
ਪੈ ਰਿਹਾ ਅਸਰ, ਪੈ ਰਿਹਾ ਜੀ, ਬਿਲਕੁਲ ਪੈ ਰਿਹਾ।
ਹਾਂ, ਕਿਉਂਕਿ ਸ਼ਿਮਲਾ ਮਿਰਚ ਲੈ ਲੈ ਰਹੇ ਹੋ, ਦੇਖ ਰਹੇ ਆ ਵੀ ਸ਼ਿਮਲਾ ਮਿਰਚ ਸੌ ਤੋਂ ਪਾਰ ਬੋਲ ਰਿਹਾ।
ਸੌ ਤੋਂ ਪਾਰ ਬੋਲ ਰਹੀ ਹੈ ਜੀ।
ਹਾਂ, ਟਮਾਟਰ ਦੇ ਰੇਟ ਵੀ ਕਹਿੰਦੇ ਮਹਿੰਗੇ ਹੋ ਗਏ।
ਟਮਾਟਰ ਵੀ ਸੌ ਰੁਪਏ ਚੱਲ ਰਿਹਾ ਜੀ।
ਹੂੰ ਮਤਲਬ ਹੁਣ ਸਵਾਲ ਪੈਦਾ ਹੋ ਗਿਆ ਕਿ ਆਮ ਆਦਮੀ ਕਿੱਧਰ ਜਾਊਗਾ ਕਹਿ ਲਓ।
ਹੋਰ ਜੀ।
ਹਾਂ, ਬਿਲਕੁਲ। ਸੋ ਬਿਲਕੁਲ ਇਹ ਭਾਜੀ ਸਬਜ਼ੀ ਖਰੀਦਣ ਆਏ ਸੀ, ਦੇਖ ਸਕਦੇ ਹੋ। ਇਹ ਵੀ ਕਹਿ ਰਹੇ ਨੇ ਕਿ ਜੇਬ ਤੇ ਜਿਹੜਾ ਆ ਸਿੱਧੇ ਸਿੱਧੇ ਤੌਰ ਤੇ ਅਸਰ ਪੈਂਦਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ।